ਜਿੱਥੇ ਅੱਜ ਨੌਜਵਾਨ ਪੀੜ੍ਹੀ ਰੋਜ਼ਗਾਰ ਦੇ ਲਈ ਸਰਕਾਰਾਂ ਨੂੰ ਕੋਸਦੀ ਰਹਿੰਦੀ ਹੈ, ਉੱਥੇ ਹੀ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਸਰਕਾਰਾਂ ਨੂੰ ਕੋਸਣ ਦੀ ਬਜਾਏ ਆਪਣੇ ਬਲਬੂਤੇ ਤੇ ਅਗਾਂਹ ਵਧਣ ਦੀ ਹਿੰਮਤ ਰੱਖਦੇ ਨੇ। ਤੇ ਅਜਿਹੀ ਹੀ ਇੱਕ ਸ਼ਖਸੀਅਤ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਹਾੜਾਂ ਵਿੱਚ ਦੇਖਣ ਨੂੰ ਮਿਲੀ ਹੈ, ਜੋ ਕਿ ਆਪ ਪਝੱਤਰ ਸਾਲ ਤੋਂ ਵੀ ਵਧੇਰੇ ਉਮਰ ਦੀ ਹੈ, ਪਰ ਮਹਿਲਾਵਾਂ ਦੇ ਲਈ ਮਿਸਾਲ ਕਾਇਮ ਕਰ ਰਹੀ ਹੈ। ਇਸ ਔਰਤ ਦੇ ਵੱਲੋਂ ਸਵੈ ਰੋਜ਼ਗਾਰ ਚਲਾ ਕੇ ਜਿੱਥੇ ਆਪਣੇ ਘਰ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਜਾ ਰਿਹਾ ਹੈ, ਉੱਥੇ ਹੀ ਹੋਰ ਮਹਿਲਾਵਾਂ ਨੂੰ ਵੀ ਇਸ ਕਿੱਤੇ ਦੇ ਨਾਲ ਜੋੜ ਕੇ ਉਹਨਾਂ ਨੂੰ ਵੀ ਕਮਾਊ ਬਣਾਇਆ ਜਾ ਰਿਹਾ ਹੈ। ਦੱਸ ਦਈਏ ਕਿ ਪਝੱਤਰ ਸਾਲਾ ਇਸ ਬਜ਼ੁਰਗ ਮਹਿਲਾ ਦੇ ਦੋ ਹਜ਼ਾਰ ਦੋ ਦੇ ਵਿੱਚ ਕੰਮ ਸ਼ੁਰੂ ਕੀਤਾ ਸੀ। ਉਸ ਵੇਲੇ ਇਲਾਕੇ ਦੇ ਲੋਕਾਂ ਨੇ ਇਸ ਨੂੰ ਬਹੁਤ ਸਾਰੀਆਂ ਗੱਲਾਂ ਵੀ ਸੁਣਾਈਆਂ ਸਨ ਤੇ ਤਾਨੇ ਮਿਹਣੇ ਵੀ ਦਿੱਤੇ ਸਨ, ਪਰ ਇਸ ਬਜ਼ੁਰਗ ਮਹਿਲਾ ਨੇ ਸਾਰੇ ਤਾਨੇ ਮਿਹਣਿਆਂ ਨੂੰ ਇੱਕ ਪਾਸੇ ਰੱਖਦਿਆਂ ਹੋਇਆਂ ਆਪਣੀ ਮੰਜ਼ਿਲ ਵੱਲ ਧਿਆਨ ਦਿੱਤਾ ਤੇ ਆਪਣੇ ਮੰਜ਼ਿਲ ਨੂੰ ਪਹੁੰਚ ਵੀ ਗਈ ਤੇ ਉਸ ਵਿੱਚ ਕਾਮਯਾਬ ਹੁੰਦਿਆਂ ਹੋਇਆਂ ਇਸ ਨੇ ਸਿਰਫ ਆਪਣਾ ਹੀ ਨਹੀਂ ਬਲਕਿ ਹੋਰਨਾਂ ਮਹਿਲਾਵਾਂ ਦਾ ਵੀ ਕੰਮ ਸ਼ੁਰੂ ਕਰਵਾਇਆ। ਇਸੇ ਤਰ੍ਹਾਂ ਮਹਿਲਾ ਨੇ ਪਿੰਡ ਦੀਆਂ ਬਾਕੀ ਮਹਿਲਾਵਾਂ ਨੂੰ ਨਾਲ ਲੈ ਕੇ ਸੈਲਫ ਹੈਲਪ ਗਰੁੱਪ ਦੀ ਸ਼ੁਰੂਆਤ ਕੀਤੀ, ਜਿਸ ਦੇ ਵਿੱਚ ਹਲਦੀ, ਆਮ ਪਾਪੜ, ਮਸਾਲੇ, ਅਚਾਰ ਤੇ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ ਤੇ ਇਹਨਾਂ ਨੂੰ ਮਾਰਕੀਟ ਦੇ ਵਿੱਚ ਸਪਲਾਈ ਕੀਤਾ ਜਾਂਦਾ ਹੈ। ਦੱਸ ਦਈਏ ਕਿ ਇਸ ਦੇ ਚਲਦੇ ਆਰਗੈਨਿਕ ਖੇਤੀ ਨਾਲ ਤਿਆਰ ਕੀਤੇ ਹੋਏ ਇਹਨਾਂ ਪ੍ਰੋਡਕਟਾਂ ਦੀ ਬਾਜ਼ਾਰ ਦੇ ਵਿੱਚ ਭਾਰੀ ਮੰਗ ਵੀ ਦੇਖਣ ਨੂੰ ਮਿਲੀ ਹੈ।
ਤੇ ਇਹ ਉਸ ਦਿਨ, ਜਿਸ ਦਿਨ ਕੀਤਾ ਹਾ, ਉਸ ਦਿਨ ਤੇ ਲੋਕ ਬੜਾ ਮਜ਼ਾਕ ਉਡਾਉਂਦੇ हे, ਕन्नै ਉਹ ਮਾਹੌਲ ਕੁਛ ਹੋਰ हा ਭਈ ਮਤਲਬ ਨੇਹੇ ਬਾਹਰ ਜਾਣ ਦਿੰਦੇ, ਘੁੰਗਟ ਕੱਢਦੀਆਂ ਹਾਂ। ਪਰ ਅੱਜ ਅਸ ਇਸ ਇਸ ਜਗ੍ਹਾ ਪਰ ਪੁੱਜੇ ਆਂ ਭਈ ਜਿੱਥੈ ਭਈ ਮਤਲਬ ਸਾਰਾ ਪਿੰਡ ਹੁਣ ਕਹਿੰਦਾ ਭਈ ਇਹ ਠੀਕ ਜਿਹੜੀਆਂ ਮਤਲਬ ਚਲੀਆਂ ਨ ਤੇ ਠੀਕ ਕੰਮ ਕਰਾ ਦੀਆਂ ਨ ਭਈ ਮਤਲਬ। ਤੇ ਬਾਕੀ ਵੀ ਹਰ ਚੀਜ਼ ਦਾ ਅਸ ਸਮਾਨ ਬਣਾਉਂਦੇ ਹਾਂ ਆਪਣੇ ਏਰੀਏ 'ਚ, ਜੋ ਮਤਲਬ ਅਚਾਰ ਹੁੰਦੇ ਨ, ਉਹ ਬਣਾਉਂਦੇ ਹਾਂ ਜਾਂ ਫੁੱਲ ਬੜੀਆਂ ਬਣਾਉਂਦੇ ਹਾਂ, ਮਾਂਹ ਦੀਆਂ ਬੜੀਆਂ ਬਣਾਉਂਦੇ ਹਾਂ, ਅੰਬ ਚੂਰਾ ਬਣਾਉਂਦੇ ਹਾਂ, ਪਾਪੜ ਬਣਾਉਂਦੇ ਹਾਂ ਤੇ ਮੇਲੇ 'ਚ ਸੇਲ ਕਰਨੇ ਹਾਂ। ਜਿੱਥੇ ਵੀ ਕੋਈ ਮੰਤਰੀ ਆਉਂਦਾ ਉਸलै ਮੈਂ ਜੰਗਲਾਤ ਨਾਲ ਅਸ ਜੁੜੇ ਦੇ ਹਾਂ ਤੇ ਜੰਗਲਾਤ ਆह्ले ਜਿੱਥੇ ਵੀ ਸਾਨੂੰ ਮਤਲਬ ਸੱਦਦੇ ਨ, ਗੱਡੀ ਸਾਨੂੰ ਦਿੰਦੇ ਨ। ਤੇ ਪੈह्लें ਤਬਾੜੀ ਸਾਹਿਬ हे, उ'नें साढ़ी बड़ी मदद कीती मतलब। ਤੇ ਹੁਣ ਨਵੇਂ ਡੀ ਡੀ ਐਫ ਓ ਸਾਹਿਬ ਆਏ ਦੇ ਨ, ਉਹਨੇ ਵੀ ਸਾਡੀ ਮਦਦ ਕੀਤੀ। ਇੱਕ ਸਾਡੀ ਮੈਡਮ ਹੈ ਸੁਨੀਤਾ ਮੈਡਮ, ਤੇ ਉਹ ਵੀ ਜਿੱਥੇ ਵੀ ਕੁਤੈ ਪ੍ਰੋਗਰਾਮ ਹੋऐ ਸਾਡੇ ਨਾਲ ਜੰਦੀ ਐ ਤੇ ਸਾਨੂੰ ਲੇਈयै ਜੰਦੀ ਐ।
ਪ੍ਰੋਡਕਟ ਤੁਹਾਡੇ ਕਾਫੀ ਦੂਰ ਦੂਰ ਤੱਕ ਵਿਕਣ ਵਾਸਤੇ ਜਾਂਦੇ ਨੇ।
ਹਾਂਜੀ।
ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ?
ਸਾਨੂੰ ਬੜਾ ਅੱਛਾ ਲੱਗਦਾ ਹੈ ਕਿ ਅਸਾਂ ਸੈਲਫ ਨੰਬਰ ਵੀ ਲਈ ਲੇਦਾ ਐ, ਮਤਲਬ ਪੂਰੇ ਪੰਜਾਬ 'ਚ ਮਤਲਬ ਸਾਨੂੰ ਕੋਈ ਰੋਕੀ ਨਹੀਂ ਸਕਦਾ ਵੀ ਤੁਸ ਇਹਕੜਾ ਮਤਲਬ ਪ੍ਰੋਡਕਟ ਵੇਚੋ ਨਹੀਂ ਪਏ।
ਤੁਸੀਂ ਕੰਮ ਕਰਦੇ ਹੋ, ਜਿਹੜਾ ਇਹ ਗਰੁੱਪ ਹੈ ਜਿਹੜਾ ਬਣੇ ਦਾ, ਜਿਸ 'ਚ ਸਮਾਨ ਬਣਦਾ ਹਰ ਤਰ੍ਹਾਂ ਦਾ, ਕੀ ਕਹਿਣਾ ਚਾਹੋਗੇ?
ਹਾਂਜੀ। ਤੇ ਸਾਰੇ ਅਸੀਂ ਇਕੱਠੀਆਂ ਹੋ ਕੇ ਬਣਾਉਂਦੇ ਹਾਂ ਸਮਾਨ ਸਾਰਾ ਸਾਡੇ ਮਤਲਬ ਘਰ ਦਾ ਹੀ ਹੈ। ਅੰਬ ਵੀ, ਆਮਲੇ ਵੀ ਸਾਡੇ ਖੇਤਾਂ 'ਚ ਹੀ ਨੇ। ਬਾਕੀ ਫੁੱਲਵੜੀਆਂ ਬਣਾਉਂਦੇ ਆ ਘਰ ਦੇ।
ਚਾਵਲ ਦਾ ਨਾਲ ਆਪੇ ਮਸ਼ੀਨ ਨਾਲ। ਸਾਰੀਆਂ ਮਿਲ ਕੇ ਤੇ ਸਾਰਿਆਂ ਨੂੰ ਸਾਨੂੰ ਚੰਗਾ ਲੱਗਦਾ, ਟਾਈਮ ਪਾਸ ਹੋ ਜਾਂਦਾ।
ਜਿਹੜੇ ਜਿਸਲੇ ਵਿਕਦਾ ਸਮਾਨ, ਪੈਸੇ ਵੀ ਤੁਹਾਨੂੰ ਮਿਲਦੇ ਹੈਗੇ ਨੇ?
ਨਾਲੇ ਹਾਂਜੀ।
ਕੀ ਕਹਿਣਾ ਚਾਹੋਗੇ?
ਆਪਣਾ ਖਰਚਾ ਨਿਕਲ ਜਾਂਦਾ, ਇਨਕਮ ਸੋਰਸ ਹੋ ਜਾਂਦਾ। ਨਾਲੇ ਆਪਣਾ ਘਰ ਦਾ ਖਰਚਾ ਵੀ ਚੱਲਦਾ ਆ ਆਪਣੇ ਕੋਲ। ਆਪੇ ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਮਤਲਬ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਵਿੱਚ ਅਸੀਂ ਦਸ ਮੈਂਬਰ ਹਾਂ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸਾਨੂੰ ਗੌਰਮੈਂਟ ਜਿਹੜੀ ਸਾਨੂੰ ਸਾਡੀ ਸ- ਮਦਦ ਕਰੇ ਤੇ ਅਸੀਂ ਹੋਰ ਆਪਣਾ ਸੈਲਫ ਹੈਲਪ ਗਰੁੱਪ ਜਿਹੜਾ ਅਸੀਂ ਹੋਰ ਵਧਾਈਏ ਤੇ ਅਸੀਂ ਹੋਰ ਕੰਮ ਆਪਣਾ ਵਧਾਈਏ।
ਕਿਹੜਾ ਕਿਹੜਾ ਸਮਾਨ ਇਹਦੇ ਚ ਬਣਦਾ ਹੈਗਾ?
ਇਹਦੇ ਵਿੱਚ ਬਣਦਾ ਹੈਗਾ ਫੁੱਲ ਬੜੀਆਂ, ਆਮ ਪਾਪੜ, ਆਮਲੇ ਦਾ ਅਚਾਰ, ਆਮਲਾ ਕੈਂਡੀ ਤੇ ਹੋਰ ਨਿੰਬੂ ਦਾ ਅਚਾਰ, ਹਰ ਕਿਸਮ ਦਾ ਅਚਾਰ ਅਸੀਂ ਇੱਥੇ ਬਣਾਉਂਦੇ ਹਾਂ ਔਰ ਸ਼ੁੱਧ ਸਾਡਾ ਸਾਰਾ ਸਮਾਨ ਜਿਹੜਾ ਪਿਓਰ ਹੁੰਦਾ ਹੈ, ਸ਼ੁੱਧ ਹੁੰਦਾ।
ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵੇਲੇ ਨੀਮ ਪਹਾੜੀ ਏਰੀਆ ਧਾਰ ਦੇ ਵਿੱਚ ਪਹੁੰਚੇ ਹਾਂ। ਇੱਕ ਪਚੱਤਰ ਸਾਲਾ ਔਰਤ ਜਿਸ ਵੱਲੋਂ ਦੋ ਹਜ਼ਾਰ ਦੋ ਦੇ ਵਿੱਚ ਇੱਕ ਕੰਮ ਜਿਹੜਾ ਸ਼ੁਰੂ ਕੀਤਾ ਸੀਗਾ ਸੈਲਫ ਹੈਲਪ ਗਰੁੱਪ ਦੇ ਨਾਲ, ਜਿਸ ਦੇ ਚਲਦੇ ਅ, ਉਹਨਾਂ ਦੇ ਨਾਲ ਕੁਝ ਹੋਰ ਵੀ ਜਿਹੜੀਆਂ ਅ, ਮਹਿਲਾਵਾਂ ਜਿਹੜੀਆਂ ਜੁੜੀਆਂ ਸੀਗੀਆਂ, ਜੋ ਕਿ ਅੱਜ ਬੁਲੰਦੀਆਂ ਤੇ ਨੇ। ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਇਹਨਾਂ ਔਰਤਾਂ ਵੱਲੋਂ ਲਗਾਤਾਰ ਅ, ਕੰਮ ਜਿਹੜਾ ਕੀਤਾ ਜਾ ਰਿਹਾ, ਜਿਸ ਵਿੱਚ ਕਈ ਤਰ੍ਹਾਂ ਦੇ ਇਹਨਾਂ ਵੱਲੋਂ ਜਿਹੜੇ ਪ੍ਰੋਡਕਟ ਜਿਹੜੇ ਤਿਆਰ ਕੀਤੇ ਜਾਂਦੇ ਹੈਗੇ ਨੇ, ਜਿਨ੍ਹਾਂ ਦੀ ਅ, ਆਪਣੇ ਦੇਸ਼ ਦੇ ਵਿੱਚ ਜਿੱਥੇ ਕਾਫੀ ਡਿਮਾਂਡ ਹੈਗੀ ਆ, ਉੱਥੇ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਪ੍ਰੋਡਕਟ ਹੈਗੇ ਆ ਉਹ ਵਿਕਣ ਵਾਸਤੇ ਜਾਂਦੇ ਹੈਗੇ ਆ। ਕਹਿ ਸਕਦੇ ਆ ਕਿ ਬੜੇ ਹੀ ਮਾਣ ਵਾਲੀ ਗੱਲ ਹੈ, ਪਚੱਤਰ ਸਾਲ ਦੀ ਔਰਤ ਵੱਲੋਂ ਅ, ਦੋ ਹਜ਼ਾਰ ਦੋ ਦੇ ਵਿੱਚ ਜਦ ਕੰਮ ਸ਼ੁਰੂ ਕੀਤਾ ਸੀ ਤੇ ਲੋਕ ਤਾਨੇ ਮੇਨੇ ਵੀ ਉਸ ਸਮੇਂ ਮਾਰਦੇ ਸੀ, ਲੇਕਿਨ ਇਹਨਾਂ ਨੇ ਇਹਨਾਂ ਸਭ ਚੀਜ਼ਾਂ ਦੀ ਪਰਵਾਹ ਨਹੀਂ ਕੀਤੀ ਤੇ ਅੱਜ ਕਾਮਯਾਬੀ ਦੇ ਬੁਲੰਦੀਆਂ ਦੇ ਉੱਪਰ ਹੈਗੇ ਨੇ। ਔਰ ਇਹਨਾਂ ਨੇ ਸਰਕਾਰਾਂ ਤੋਂ ਅਪੀਲ ਵੀ ਕੀਤੀ ਹੈ ਕਿ ਉਹਨਾਂ ਨੂੰ ਮਦਦ ਕੀਤੀ ਜਾਏ ਤਾਂ ਕਿ ਇਹ ਗਰੁੱਪ ਆਪਣਾ ਹੋਰ ਵੀ ਵੱਡਾ ਕਰ ਸਕਣ ਔਰ ਜਿਹੜੀਆਂ ਬੇਰੋਜ਼ਗਾਰ ਔਰਤਾਂ ਹੈਗੀਆਂ ਉਹ ਇਹਨਾਂ ਦੇ ਗਰੁੱਪ ਨਾਲ ਜੁੜ ਸਕਣ ਔਰ ਉਹਨਾਂ ਨੂੰ ਰੋਜ਼ਗਾਰ ਵੀ ਪ੍ਰਾਪਤ ਹੋ ਸਕੇ। ਪਠਾਨਕੋਟ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।